ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਦੋਸਤੋ, ਇੱਕ ਕਹਾਵਤ ਹੈ ਨਾ ਕਿ ਬੇਸ਼ੁਕਰੇ ਨੇ ਹੁੰਦੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਤੇ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇੱਕ ਐਦਾਂ ਦੀ ਹੀ ਘਟਨਾ ਕਿ ਇੱਕ ਬੱਚਾ ਜੋ ਕਿ ਅੱਜ ਕਰੋੜਪਤੀ ਬਣ ਕੇ ਆਪਣੇ ਘਰ ਦੇ ਅੱਗੇ ਖੜਾ, ਕਿਉਂਕਿ ਅੱਜ ਤੋਂ 12 ਸਾਲ ਪਹਿਲਾਂ ਫਟੇ ਪੁਰਾਣੇ ਕੱਪੜਿਆਂ ਦੇ ਵਿੱਚੋਂ ਉਹ ਘਰੋਂ ਭੱਜ ਗਿਆ ਸੀ, ਕਿਉਂਕਿ ਘਰ ਦੇ ਹਾਲਾਤ ਹੀ ਇੰਨੇ ਮਾੜੇ ਸੀ। ਘਰ ਦੇ ਵਿੱਚ ਇੱਕ ਟਾਈਮ ਰੋਟੀ ਪੱਕਦੀ ਸੀ ਤੇ ਕਦੇ ਨਹੀਂ, ਕਈ ਵਾਰੀ ਤਾਂ ਆਂਢੀਆਂ ਗੁਆਂਢੀਆਂ ਦੇ ਘਰੋਂ ਲਿਆ ਕੇ ਰੋਟੀ ਖਾਣੀ ਪੈਂਦੀ ਸੀ। ਘਰ ਦੇ ਇੰਨੇ ਮਾੜੇ ਹਾਲਾਤ ਸੀ। ਤੇ ਅੱਜ ਜਦੋਂ ਕਰੋੜਪਤੀ ਬਣ ਕੇ ਆਪਣੇ ਮਾਂ-ਬਾਪ ਦੇ ਸਾਹਮਣੇ ਖੜਿਆ ਹੋਵੇਗਾ ਤੇ ਮਾਂ-ਬਾਪ ਨੂੰ ਕਿੱਡਾ ਵੱਡਾ ਮਾਣ ਮਹਿਸੂਸ ਹੋਇਆ ਹੋਵੇਗਾ। ਜੀ ਹਾਂ ਦੋਸਤੋ, ਗੱਲਬਾਤ ਸਾਂਝੀ ਕਰਦੇ ਹਾਂ ਲੁਧਿਆਣੇ ਜ਼ਿਲ੍ਹੇ ਦੀ ਝੁੱਗੀ ਝੋਪੜੀ ਦੇ ਵਿੱਚ ਜਦੋਂ ਗੱਡੀਆਂ ਦਾ ਕਾਫਲਾ ਆਉਂਦਾ ਹੈ, ਦੇਖਣ ਨੂੰ ਐਂ ਲੱਗਦਾ ਕਿ ਜਿਵੇਂ ਕਿਸੇ ਬਹੁਤ ਵੱਡੇ ਮੰਤਰੀ ਨੇ ਇੱਥੇ ਆਉਣਾ ਹੋਵੇ। ਕਰੋੜਾਂ ਰੁਪਈਆਂ ਦੀਆਂ ਗੱਡੀਆਂ ਅਤੇ ਅੱਗੇ ਪਿੱਛੇ ਸਿਕਿਉਰਿਟੀ ਵਾਲੇ। ਬਹੁਤ ਵੱਡਾ ਬਿਜ਼ਨਸਮੈਨ ਰਾਜਵੀਰ ਉਸ ਗੱਡੀ ਦੇ ਵਿੱਚ ਸਵਾਰ ਸੀ। ਡਰਾਈਵਰ ਦੀ ਨਾਲ ਵਾਲੀ ਸੀਟ ਦੇ ਉੱਪਰ ਬੈਠਾ ਸੀ ਅਤੇ ਆ ਕੇ ਉਸ ਝੁੱਗੀ ਝੋਪੜੀਆਂ ਦੇ ਕੋਲ ਆਪਣੀ ਗੱਡੀ ਰੋਕ ਦਿੰਦਾ ਹੈ ਅਤੇ ਇੱਧਰ ਉੱਧਰ ਦੇਖਦਾ ਹੈ ਅਤੇ ਜਿਵੇਂ ਆਪਣੇ ਅਤੀਤ ਦੇ ਵਿੱਚੋਂ ਖੋ ਗਿਆ ਹੋਵੇ, ਜਿਵੇਂ ਕੁਝ ਪਹਿਚਾਨਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਅਤੇ ਉਹ ਚਲਾ ਜਾਂਦਾ ਹੈ ਆਪਣੇ ਅਤੀਤ ਦੇ ਵਿੱਚ। ਉਸਨੇ ਬਚਪਨ ਉੱਥੇ ਗੁਜ਼ਾਰਿਆ ਸੀ, ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਚਪਨ, ਬਚਪਨ ਤੋਂ ਬਾਅਦ ਉਸ ਦੀ ਜਵਾਨੀ ਉੱਥੇ ਆਈ ਸੀ, ਪਰ ਹੁਣ ਉਹ ਜਵਾਨੀ ਦੇ ਉਸ ਸਮੇਂ ਨੂੰ ਪਾਰ ਕਰ ਰਿਹਾ ਸੀ, ਕਿਉਂਕਿ ਉਹ ਆਪਣੇ ਜੀਵਨ ਦੇ ਵਿੱਚ ਇੰਨਾ ਜ਼ਿਆਦਾ ਸੰਘਰਸ਼ ਕਰ ਚੁੱਕਿਆ ਸੀ ਕਿ ਹੁਣ ਉਹ ਸਕੂਨ ਲੱਭਦਾ ਸੀ ਕਿ ਮੈਂ ਆਹ ਸਕੂਨ ਹੁਣ ਆਪਣੇ ਮਾਂ-ਬਾਪ ਨੂੰ ਵੀ ਦੇਵਾਂ। ਦੋਸਤੋ, ਦੱਸ ਦਈਏ ਕਿ ਜਿਵੇਂ ਹੀ ਝੁੱਗੀ ਝੋਪੜੀਆਂ ਦੇ ਵਿੱਚ ਚਲਾ ਜਾਂਦਾ ਹੈ ਤਾਂ ਉੱਥੇ ਇੱਕ ਬਜ਼ੁਰਗ ਜੋੜਾ ਸਾਹਮਣੇ ਆਉਂਦਾ ਹੈ। ਬਜ਼ੁਰਗ ਜੋੜਾ ਆ ਕੇ ਕਹਿੰਦਾ ਹੈ ਕਿ ਭਾਈ ਤੁਸੀਂ ਕੌਣ ਹੋ? ਤੁਸੀਂ ਤਾਂ ਬਹੁਤ ਵੱਡੇ ਸੇਠ ਲੱਗਦੇ ਹੋ ਤੇ ਅੱਜ ਸਾਡੀ ਝੁੱਗੀ ਝੋਪੜੀਆਂ ਦੇ ਵਿੱਚ ਤੁਸੀਂ ਕਿਉਂ ਆਏ ਹੋ? ਤੇ ਉਸ ਤੋਂ ਬਾਅਦ ਬਜ਼ੁਰਗ ਜੋੜਾ ਸਰਜੀਤ ਸਿੰਘ ਅਤੇ ਮਨਜੀਤ ਕੌਰ ਉਹ ਤੋਂ ਉਹਨੂੰ ਡਰ ਵੀ ਗਏ ਅਤੇ ਇਹ ਕਹਿਣ ਲੱਗੇ ਕਿ ਕਈ ਵਾਰੀ ਅੱਗੇ ਵੀ ਵੱਡੇ ਵੱਡੇ ਸੇਠ ਝੁੱਗੀ ਝੋਪੜੀਆਂ ਦੇ ਵਿੱਚ ਆਉਂਦੇ ਨੇ, ਹੋ ਸਕਦਾ ਸਾਨੂੰ ਇੱਥੋਂ ਉਠਾਉਂਦੇ ਹੋਣ ਵੀ ਤੁਸੀਂ ਆਪਦਾ ਡੇਰਾ ਕਿਤੇ ਹੋਰ ਜਾ ਕੇ ਲਾਓ। ਤਾਂ ਉਸ ਤੋਂ ਬਾਅਦ ਉਹ ਹੱਥ ਜੋੜ ਕੇ ਸਾਹਮਣੇ ਖੜੇ ਹੋ ਗਏ ਸੁਰਜੀਤ ਸਿੰਘ ਅਤੇ ਮਨਜੀਤ ਕੌਰ ਅਤੇ ਕਹਿਣ ਲੱਗੇ ਕਿ ਸੇਠ ਜੀ, ਤੁਸੀਂ ਐਦਾਂ ਨਾ ਕਰਿਓ, ਅਸੀਂ ਇੱਥੇ ਆਪਣਾ ਜੀਵਨ ਗੁਜ਼ਾਰਾ ਕਰਦੇ ਹਾਂ, ਅਸੀਂ ਕੁਝ ਨਹੀਂ ਕਿਸੇ ਨੂੰ ਕਹਿੰਦੇ, ਕੋਈ ਅਸੀਂ ਕਬਜ਼ਾ ਨਹੀਂ ਕਰਦੇ, ਜੇਕਰ ਤੁਸੀਂ ਕਹੋਗੇ ਤਾਂ ਅਸੀਂ ਇਹ ਸਮਾਨ ਇੱਥੋਂ ਚੱਕ ਕੇ ਲੈ ਜਾਵਾਂਗੇ। ਆਪਣੇ ਸਾਹਮਣੇ ਉਸ ਬਜ਼ੁਰਗ ਜੋੜੇ ਨੂੰ ਹੱਥ ਜੋੜਿਆ ਦੇਖ ਕੇ ਰਾਜਵੀਰ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂਆਂ ਦੇ ਦਰਿਆ ਵਗਣ ਲੱਗ ਗਏ। ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਗਿਆ ਅਤੇ ਪੈਰੀਂ ਡਿੱਗ ਪਿਆ ਉਸ ਬਜ਼ੁਰਗ ਜੋੜੇ ਦੇ। ਜਿਵੇਂ ਹੀ ਉਸ ਬਜ਼ੁਰਗ ਜੋੜੇ ਦੇ ਪੈਰੀਂ ਡਿੱਗਿਆ ਤਾਂ ਉਸ ਤੋਂ ਬਾਅਦ ਬਜ਼ੁਰਗ ਜੋੜਾ ਸੁਰਜੀਤ ਸਿੰਘ ਅਤੇ ਮਨਜੀਤ ਕੌਰ ਜੋ ਕਿ ਪਿਛਾਂਹ ਨੂੰ ਹਟ ਗਏ ਅਤੇ ਉਹ ਡਰ ਗਏ ਕਿ ਆਖਰਕਾਰ ਐਡਾ ਵੱਡਾ ਸੇਠ ਇਹ ਸਾਡੇ ਪੈਰੀਂ ਕਿਉਂ ਡਿੱਗ ਰਿਹਾ ਹੈ।
ਆਖਰਕਾਰ ਕੀ ਹੈ ਇਸ ਦੀ ਮਜਬੂਰੀ ਜੋ ਅੱਜ ਸਾਡੇ ਪੈਰੀਂ ਪੈ ਰਿਹਾ? ਉਹਨਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਉਸ ਤੋਂ ਬਾਅਦ ਰਾਜਵੀਰ ਉੱਚੀ ਦਿਨੇ ਆਵਾਜ਼ ਮਾਰਦਾ ਹੈ ਕਿ ਮਾਂ, ਮੈਂ ਰਾਜਵੀਰ ਹਾਂ, ਜੋ ਕਿ ਘਰ ਦੇ ਮਾੜੇ ਹਾਲਾਤ ਦੇਖ ਕੇ ਭੁੱਖਾ ਮਰਦਾ ਹੋਇਆ ਮੈਂ ਘਰ ਛੱਡ ਕੇ ਚਲਾ ਗਿਆ ਸੀ ਤੇ ਅੱਜ ਤੁਹਾਡੇ ਅਸ਼ੀਰਵਾਦ ਦੇ ਨਾਲ ਕਰੋੜਾਂ ਰੁਪਇਆਂ ਦੀਆਂ ਪ੍ਰਾਪਰਟੀਆਂ ਮੈਂ ਬਣਾ ਚੁੱਕਿਆ ਹਾਂ, ਪਰ ਜਿਹੜਾ ਸਕੂਨ ਇਸ ਝੁੱਗੀ ਝੋਪੜੀ ਦੇ ਵਿੱਚ ਮੈਨੂੰ ਆਇਆ, ਉਹ ਸਕੂਨ ਕਿਤੇ ਵੀ ਨਹੀਂ ਮਿਲਿਆ। ਆਪਣੇ ਪੁੱਤਰ ਨੂੰ ਐਡੇ ਵੱਡੇ ਮੁਕਾਮ ਦੇ ਉੱਪਰ ਦੇਖ ਕੇ ਦੋਨੋਂ ਮਾਂ-ਬਾਪ ਹੱਕੇ ਬੱਕੇ ਰਹਿ ਗਏ ਕਿ ਇਹ ਤੋਂ ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਅੱਜ ਤੋਂ 12 ਸਾਲ ਪਹਿਲਾਂ ਘਰ ਛੱਡ ਕੇ ਚਲਾ ਗਿਆ ਸੀ ਤੇ ਆਖਰਕਾਰ ਇਸ ਨੇ ਐਡਾ ਵੱਡਾ ਮੁਕਾਮ ਜੋ ਹੈ ਉਹ ਕਿਵੇਂ ਹਾਸਲ ਕੀਤਾ। ਉਹ ਸੋਚਣ ਦੇ ਲਈ ਮਜਬੂਰ ਹੋ ਗਏ ਅਤੇ ਸਿਰ ਤੋਂ ਲੈ ਕੇ ਪੈਰਾਂ ਤੱਕ ਆਪਣੇ ਬੱਚੇ ਨੂੰ ਹੀ ਦੇਖ ਰਹੇ ਸੀ ਅਤੇ ਬੜੀ ਹੀ ਗੌਰ ਦੇ ਨਾਲ, ਬੜੇ ਹੀ ਚਾਅ ਦੇ ਨਾਲ ਆਪਣੇ ਬੱਚੇ ਨੂੰ ਦੇਖ ਰਹੇ ਸੀ ਕਿ ਇਹ ਬੱਚਾ ਜਿਸ ਨੇ ਇੰਨਾ ਸੰਘਰਸ਼ ਕੀਤਾ ਅਤੇ ਜ਼ਿੰਦਗੀ ਦੇ ਵਿੱਚ ਇਸ ਮੁਕਾਮ ਦੇ ਉੱਪਰ ਇਹ ਕਿਵੇਂ ਪਹੁੰਚ ਗਿਆ। ਤੇ ਜੀ ਹਾਂ, ਤੁਸੀਂ ਵੀ ਸੋਚਦੇ ਹੋਵੋਗੇ ਕਿ ਆਖਰਕਾਰ ਰਾਜਵੀਰ ਜਦੋਂ ਘਰੋਂ ਚਲਾ ਗਿਆ ਤੇ ਉਸ ਤੋਂ ਬਾਅਦ ਉਸ ਦੇ ਸੰਘਰਸ਼ ਦੀ ਕਹਾਣੀ ਕੀ ਹੈ, ਇਸ ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਦੋਸਤੋ, ਜੇਕਰ ਇਨਸਾਨ ਦੇ ਮਨ ਦੇ ਵਿੱਚ ਕੋਈ ਲਗਨ ਹੋਵੇ ਤਾਂ ਕੁਝ ਕਰਨ ਦੀ ਚਾਹਨਾ ਹੋਵੇ ਤਾਂ ਇਨਸਾਨ ਜ਼ਿੰਦਗੀ ਦੇ ਵਿੱਚ ਜ਼ਰੂਰ ਕਾਮਯਾਬ ਹੋ ਸਕਦਾ ਹੈ। ਇੱਕ ਕਿਸੇ ਵਿਦਵਾਨ ਨੇ ਇੱਕ ਗੱਲ ਲਿਖੀ ਸੀ, ਇੰਗਲਿਸ਼ ਦਾ ਬਹੁਤ ਵੱਡਾ ਜੋ ਵਿਦਵਾਨ ਸੀ, ਉਸਨੇ ਕਿਹਾ ਸੀ ਕਿ ਗਰੀਬੀ ਦੇ ਵਿੱਚ ਪੈਦਾ ਹੋਣਾ ਇਹ ਰੱਬ ਦੇ ਹੱਥ ਦੇ ਵਿੱਚ ਹੈ ਕਿ ਕੋਈ ਗਰੀਬ ਦੇ ਘਰੇ ਪੈਦਾ ਹੋ ਗਿਆ, ਪਰ ਗਰੀਬੀ ਦੇ ਵਿੱਚ ਮਰਨਾ ਇਹ ਰੱਬ ਦੇ ਹੱਥ ਵਿੱਚ ਨਹੀਂ ਹੈ, ਇਹ ਆਪਣੇ ਹੱਥ ਵਿੱਚ ਹੈ। ਆਪਣੀ ਮਿਹਨਤ ਦੇ ਸਿਰ ਤੇ ਆਪਾਂ ਕੁਝ ਵੀ ਕਰ ਸਕਦੇ ਹਾਂ। ਸੋ ਦੋਸਤੋ, ਖੈਰ ਆਪਾਂ ਇਹ ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਸ਼ੁਰੂ ਹੁੰਦੀ ਹੈ ਲੁਧਿਆਣੇ ਦੇ ਝੁੱਗੀ ਬਸਤੀ ਇਲਾਕੇ ਦੇ ਵਿੱਚ। ਉੱਥੇ ਇੱਕ ਬਣਜਾਰੇ ਰਹਿੰਦੇ ਹੁੰਦੇ ਸੀ। ਬਣਜਾਰੇ ਸਿੱਖ ਕਾਫੀ ਰਹਿੰਦੇ ਨੇ। ਤੁਸੀਂ ਜਦੋਂ ਲੁਧਿਆਣੇ ਤੋਂ ਜਦੋਂ ਤੁਸੀਂ ਫਿਲੌਰ ਜਾਂਦੇ ਆ ਤੇ ਜਿਵੇਂ ਫੈਕਟਰੀਆਂ ਦੇ ਲਾਗੇ ਬਹੁਤ ਸਾਰੀਆਂ ਝੁੱਗੀਆਂ ਝੋਪੜੀਆਂ, ਛੋਟੇ ਛੋਟੇ ਕੱਚੇ ਕੱਚੇ ਘਰ ਜਿਹੇ ਬਣੇ ਹੋਏ ਨੇ, ਉੱਥੇ ਬਹੁਤ ਸਾਰੇ ਬਣਜਾਰੇ ਸਿੱਖ ਰਹਿੰਦੇ ਨੇ। ਉਹਨਾਂ ਬਣਜਾਰਿਆਂ ਸਿੱਖਾਂ ਦੇ ਵਿੱਚੋਂ ਹੀ ਇੱਕ ਪਰਿਵਾਰ ਸੀ ਸੁਰਜੀਤ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਮਨਜੀਤ ਕੌਰ। ਸੁਰਜੀਤ ਸਿੰਘ ਜੋ ਕਿ ਦਿਹਾੜੀ ਮਜ਼ਦੂਰੀ ਕਰਦੇ ਸੀ, ਜਦੋਂ ਕਿਸੇ ਨੂੰ ਕੋਈ ਕੰਮ ਹੁੰਦਾ ਤਾਂ ਉਹਨਾਂ ਨੂੰ ਲੈ ਜਾਂਦਾ, ਕੋਈ 200-300 ਰੁਪਏ ਦਿਹਾੜੀ ਮਿਲ ਜਾਂਦੀ, ਜਾਂ ਤਾਂ ਫੈਕਟਰੀ ਦੇ ਵਿੱਚ ਪਰਮਾਨੈਂਟ ਵੀ ਪਹਿਲਾਂ ਕਰਦੇ ਹੁੰਦੇ ਸੀ, ਪਰ ਉਸ ਤੋਂ ਇਲਾਵਾ ਉਹ ਚੌਂਕ ਦੇ ਉੱਪਰ ਜਾ ਕੇ ਖੜ੍ਹੇ ਹੋ ਜਾਂਦੇ ਸੀ ਘੰਟਾ ਘਰ ਤੇ, ਅਤੇ ਉੱਥੇ ਜਾ ਕੇ ਜੇਕਰ ਕਿਸੇ ਨੂੰ ਮਜ਼ਦੂਰ ਦੀ ਜ਼ਰੂਰਤ ਹੁੰਦੀ, ਕਿਸੇ ਨੇ ਘਰ ਦੀ ਸਫਾਈ ਕਰਵਾਉਣੀ ਹੈ ਜਾਂ ਫਿਰ ਕਿਸੇ ਨੇ ਗੱਡੀਆਂ ਧਵਾਉਣੀ ਹੈ, ਰੰਗ ਕਰਵਾਉਣਾ ਹੈ, ਜਿੱਦਾਂ ਦੀ ਵੀ ਕੋਈ ਮਜ਼ਦੂਰੀ ਹੁੰਦੀ ਤੇ ਉਹ ਮਜ਼ਦੂਰੀ ਲਾਉਣ ਦੇ ਲਈ ਸੁਰਜੀਤ ਸਿੰਘ ਉੱਥੇ ਖੜ੍ਹਾ ਹੋ ਜਾਂਦਾ। ਤੇ ਦੂਜੇ ਪਾਸੇ ਜੋ ਉਸ ਦੀ ਧਰਮ ਪਤਨੀ ਮਨਜੀਤ ਕੌਰ ਸੀ, ਕਿਉਂਕਿ ਵਣਜਾਰੇ ਸੀ ਤੇ ਚੂੜੀਆਂ ਦਾ ਕੰਮ ਕਰਦੇ ਹੁੰਦੇ ਸੀ। ਇਹ ਚੂੜੀਆਂ ਬਣਾਉਂਦੇ ਵੀ ਹੁੰਦੇ ਸੀ ਅਤੇ ਪਿੰਡ-ਪਿੰਡ ਜਾ ਕੇ ਚੂੜੀਆਂ ਵੇਚਦੇ ਵੀ ਹੁੰਦੇ ਸੀ। ਕਈ ਕਈ ਵਾਰੀ ਤਾਂ ਸੁਰਜੀਤ ਸਿੰਘ ਦੀ ਦਿਹਾੜੀ ਲੱਗ ਜਾਂਦੀ ਤੇ ਦਿਹਾੜੀ ਲੱਗਣ ਦੇ ਨਾਲ ਚਲੋ ਘਰ ਦਾ ਗੁਜ਼ਾਰਾ ਹੋ ਜਾਂਦਾ, ਪਰ ਕਈ ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨ ਦਿਹਾੜੀ ਨਾ ਲੱਗਦੀ, ਤਾਂ ਇਸ ਕਰਕੇ ਘਰ ਦੇ ਵਿੱਚ ਰੋਟੀ ਪੱਕਣੀ ਵੀ ਮੁਸ਼ਕਲ ਹੋ ਜਾਂਦੀ। ਘਰ ਦੇ ਇੰਨੇ ਮਾੜੇ ਹਾਲਾਤ ਹੋ ਗਏ ਸੀ ਕਿ ਕਈ ਕਈ ਵਾਰੀ ਦਿਹਾੜੀ ਨਾ ਲੱਗਣ ਕਰਕੇ ਘਰ ਦੇ ਵਿੱਚ ਰੋਟੀ ਨਹੀਂ ਸੀ ਪੱਕਦੀ। ਤੇ ਉੱਥੇ ਆਂਢ ਗੁਆਂਢ ਵੀ ਇੱਦਾਂ ਦਾ ਹੀ ਸੀ। ਆਂਢ ਗੁਆਂਢ ਵੀ ਉਹੀ ਵਿਚਾਰਾ ਦਿਹਾੜੀ ਮਜ਼ਦੂਰੀ ਕਰਨ ਵਾਲਾ ਸੀ, ਰੋਜ਼ ਦਾ 100-200 ਰੁਪਇਆ ਕਮਾਉਣ ਵਾਲਾ ਸੀ ਅਤੇ ਕਈ ਕਈ ਵਾਰੀ ਤਾਂ ਉਹਨਾਂ ਨੇ ਗੁਰੂ ਘਰ ਦੇ ਵਿੱਚ ਜਾ ਕੇ ਰੋਟੀ ਖਾਧੀ ਹੈ। ਦੋਸਤੋ, ਸੁਰਜੀਤ ਸਿੰਘ ਦੀ ਪਤਨੀ ਜੋ ਕਿ ਮਨਜੀਤ ਕੌਰ, ਉਸ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਚੂੜੀਆਂ ਬਣਾਉਣ ਦਾ ਕੰਮ ਕਰਦੀ ਹੁੰਦੀ ਸੀ ਅਤੇ ਪਿੰਡ-ਪਿੰਡ ਜਾ ਕੇ ਹੋਕੇ ਦੇ ਕੇ ਚੂੜੀਆਂ ਵੇਚਦੀ। ਪਰ ਅੱਜ ਕੱਲ੍ਹ ਮਾਡਰਨ ਜ਼ਮਾਨਾ ਆ ਗਿਆ, ਇਹਨਾਂ ਲੋਕਾਂ ਤੋਂ ਚੂੜੀਆਂ ਵਿਚਾਰੇ ਗਰੀਬਾਂ ਤੋਂ ਕੌਣ ਖਰੀਦਦਾ ਹੈ? ਲੋਕ ਤਾਂ ਜਾ ਕੇ ਸ਼ੋਰੂਮਾਂ ਦੇ ਵਿੱਚ ਜਾ ਕੇ ਉੱਥੋਂ ਚੂੜੀਆਂ ਖਰੀਦਦੇ ਨੇ, ਉੱਥੋਂ ਜਾ ਜਾ ਕੇ ਮਹਿੰਗੇ ਮਹਿੰਗੇ ਵਸਤਰ ਖਰੀਦਦੇ ਨੇ। ਇਹਨਾਂ ਗਰੀਬਾਂ ਦੇ ਜੋ ਕੰਮਕਾਜ ਇਹ ਵੱਡੇ ਵੱਡੇ ਜੋ ਸ਼ੋਰੂਮ ਹੈ ਇਹਨਾਂ ਨੇ ਠੱਪ ਕਰ ਦਿੱਤੇ। ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ ਕਿ ਵਣਜਾਰਿਆਂ ਦੇ ਕੋਲੋਂ ਲੋਕ ਚੂੜੀਆਂ ਲੈਂਦੇ ਸੀ ਅਤੇ ਹੋਰ ਵੀ ਕਈ ਜਾਤੀਆਂ ਨੇ ਜੋ ਕੱਪੜੇ ਦਾ ਕੰਮ ਕਰਦੀਆਂ ਨੇ, ਜਿਵੇਂ ਜੁਲਾਹਾ ਹੋ ਗਿਆ, ਉਹਨਾਂ ਕੋਲੋਂ ਲੋਕ ਕੱਪੜੇ ਲੈਂਦੇ ਹੁੰਦੇ ਸੀ। ਪਰ ਅੱਜ ਕੱਲ੍ਹ ਜੋ ਸ਼ੋਰੂਮ ਵਾਲੇ ਹੈ ਇਹਨਾਂ ਨੇ ਸਾਰੇ ਹੀ ਗਰੀਬ ਲੋਕਾਂ ਦਾ ਕੰਮ ਜੋ ਹੈ ਉਹ ਠੱਪ ਕਰ ਦਿੱਤਾ। ਘਰ ਦੇ ਜੋ ਹਾਲਾਤ ਜੋ ਸੀ ਇੰਨੇ ਜ਼ਿਆਦਾ ਮਾੜੇ ਸੀ ਕਿ ਕਹਿਣੇ ਸੁਣਨੇ ਤੋਂ ਪਰੇ ਹੈ, ਤੁਸੀਂ ਆਪ ਸਮਝ ਸਕਦੇ ਹੋ। ਤੁਸੀਂ ਉਸ ਗਰੀਬੀ ਨੂੰ ਮਹਿਸੂਸ ਕਰੋ ਜੋ ਉਹਨਾਂ ਨੇ ਆਪਣੇ ਤਨ ਦੇ ਉੱਪਰ ਹੰਢਾਈ। ਉਹਨਾਂ ਦਾ ਇੱਕੋ ਇੱਕ ਬੱਚਾ ਰਾਜਵੀਰ, ਹਜੇ ਉਮਰ ਦੇ ਵਿੱਚ ਛੋਟਾ ਸੀ ਅਤੇ ਪਰ ਮਨ ਦੇ ਵਿੱਚ ਲਗਨ ਸੀ ਕਿ ਮੈਂ ਕੁਝ ਕਰਾਂ। ਉਹ ਬਹੁਤ ਸ਼ਾਤਿਰ ਸੀ ਅਤੇ ਉਹ ਹਮੇਸ਼ਾ ਹੀ ਅਖਬਾਰਾਂ ਦੇ ਵਿੱਚ ਪੜ੍ਹਦਾ ਰਹਿੰਦਾ ਸੀ ਕਿ ਦੇਸ਼ ਦੇ ਵਿੱਚ ਕਿੰਨਾ ਪੈਸਾ ਹੈ, ਫਲਾਨੇ ਬੰਦੇ ਦੀ ਕਿੰਨੀ ਤਨਖਾਹ ਹੈ ਅਤੇ ਐਜੂਕੇਸ਼ਨ ਡਿਪਾਰਟਮੈਂਟ ਦੀ ਇਕਨੋਮੀ ਕੀ ਹੈ, ਅਮਰੀਕਾ ਦੀ ਇਕਨੋਮੀ ਕੀ ਹੈ। ਯਾਨੀ ਇਹ ਸਭ ਕੁਝ ਉਸਨੇ ਰੱਟ ਰੱਖਿਆ ਸੀ। ਅਖਬਾਰਾਂ ਦੇ ਵਿੱਚ ਪੜ੍ਹਦਾ ਹੁੰਦਾ ਸੀ, ਸਕੂਲ ਜਾਂਦਾ ਹੀ ਹੁੰਦਾ ਸੀ, ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ, ਪੜ੍ਹਾਈ ਲਿਖਾਈ ਸਭ ਫ੍ਰੀ ਸੀ। ਪਰ ਉਸਦੀ ਲਗਨ ਸੀ ਕਿ ਜਿਹੜਾ ਇਨਸਾਨ ਅੱਜ ਗਰੀਬ ਹੈ ਤੇ ਗਰੀਬ ਕਿਉਂ ਹੈ, ਤੇ ਜਿਹੜਾ ਇਨਸਾਨ ਅਮੀਰ ਹੈ ਐਸਾ ਉਸਦੇ ਵਿੱਚ ਕੀ ਹੈ ਕਿ ਉਹ ਅਮੀਰ ਹੈ, ਉਸਦੇ ਪਿੱਛੇ ਕੋਈ ਤਾਂ ਕਾਰਨ ਹੋਏਗਾ। ਅੱਜ ਕਿਸੇ ਨੇ ਕੋਈ ਫੈਕਟਰੀ ਖੋਲ੍ਹ ਰੱਖੀ ਹੈ, ਹੈ ਤਾਂ ਉਹ ਵੀ ਇਨਸਾਨ, ਉਸਨੇ ਫੈਕਟਰੀ ਕਿਵੇਂ ਖੋਲ੍ਹ ਲਈ, ਤੇ ਦੂਜੇ ਪਾਸੇ ਇੱਕ ਗਰੀਬ ਹੈ ਤੇ ਉਹ ਗਰੀਬ ਕਿਉਂ ਹੈ। ਇਹ ਕੁਐਸਚਨ ਉਸਦੇ ਮਨ ਦੇ ਵਿੱਚ, ਰਾਜਵੀਰ ਦੇ ਮਨ ਦੇ ਵਿੱਚ ਹਮੇਸ਼ਾ ਖਟਕਦਾ ਰਹਿੰਦਾ ਸੀ। ਪਰ ਆਪਣੇ ਮਾਤਾ ਪਿਤਾ ਦੇ ਨਾਲ ਗੱਲਬਾਤ ਕਰਦਾ ਕਿ ਆਪਾਂ ਕੋਈ ਬਿਜ਼ਨਸ ਸ਼ੁਰੂ ਕਰੀਏ, ਤਾਂ ਉਸਦੇ ਮਾਤਾ ਪਿਤਾ ਨੂੰ ਉਸ 'ਤੇ ਹਾਸੀ ਆਉਂਦੀ ਕਿ ਪੁੱਤ ਆਪਣੇ ਤਾਂ ਦੋ ਵਕਤ ਦੀ ਰੋਟੀ ਨਹੀਂ ਪੱਕਦੀ, ਤੂੰ ਬਿਜ਼ਨਸ ਦੀਆਂ ਗੱਲਾਂ ਕਰਦਾ। ਹੌਲੀ ਹੌਲੀ ਸਮਾਂ ਬੀਤਦਾ ਜਾਂਦਾ ਹੈ ਤੇ ਦੱਸ ਦਈਏ ਦੋਸਤੋ, ਰਾਜਵੀਰ ਇਸ ਵਕਤ ਹੋ ਜਾਂਦਾ ਹੈ 20 ਸਾਲਾਂ ਦਾ। 20 ਸਾਲ ਦੀ ਉਮਰ ਦੇ ਵਿੱਚ ਰਾਜਵੀਰ ਜੋ ਕਿ ਹਮੇਸ਼ਾ ਹੀ ਕੁਝ ਨਾ ਕੁਝ ਵੱਖਰਾ ਕਰਨ ਦੇ ਬਾਰੇ ਸੋਚਦਾ ਹੈ, ਕਿਉਂਕਿ ਮਨ ਦੇ ਵਿੱਚ ਕਹਿੰਦੇ ਨੇ ਜੇਕਰ ਲਗਨ ਹੋਵੇ ਤਾਂ ਜ਼ਿੰਦਗੀ ਦੇ ਵਿੱਚ ਉਹ ਕਾਮਯਾਬ ਹੋਏ ਬਿਨਾਂ ਨਹੀਂ ਰਹਿ ਸਕਦਾ। ਉਸ ਤੋਂ ਬਾਅਦ ਉਸਨੇ ਸੋਚਿਆ ਕਿ ਜਿਸ ਮਾਹੌਲ ਦੇ ਵਿੱਚ ਮੈਂ ਰਹਿੰਦਾ, ਜੇਕਰ ਮੈਂ ਇਸ ਮਾਹੌਲ ਦੇ ਵਿੱਚੋਂ ਬਾਹਰ ਨਿਕਲਾਂਗਾ ਨਾ, ਤਾਂ ਫੇਰ ਹੀ ਜਾ ਕੇ ਮੈਂ ਕਿਤੇ ਕਾਮਯਾਬ ਹੋ ਸਕਦਾ। ਜੇਕਰ ਮੈਂ ਇਸ ਮਾਹੌਲ ਦੇ ਵਿੱਚ ਹੀ ਫਸਿਆ ਰਿਹਾ ਤਾਂ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਜੋ ਹੈ ਉਹ ਨਹੀਂ ਹੋ ਸਕਦਾ। ਤਾਂ ਉਸ ਤੋਂ ਬਾਅਦ ਕੀ ਹੋਇਆ, ਇੱਕ ਦਿਨ ਉਸਨੇ ਮਨ ਬਣਾ ਲਿਆ, ਆਪਣਾ ਬੈਗ ਪੈਕ ਕੀਤਾ ਅਤੇ ਉਸ ਤੋਂ ਬਾਅਦ ਘਰ ਛੱਡ ਕੇ ਚਲਾ ਗਿਆ। ਸਵੇਰੇ ਉਸਦੇ ਮਾਤਾ ਪਿਤਾ ਉੱਠੇ ਅਤੇ ਬਹੁਤ ਹੀ ਉਹ ਟੈਨਸ਼ਨ ਦੇ ਵਿੱਚ ਕਿ ਆਖਰਕਾਰ ਸਾਡਾ ਬੱਚਾ ਕਿੱਥੇ ਚਲਾ ਗਿਆ। ਉਹਨਾਂ ਨੇ ਬਹੁਤ ਭਾਲਿਆ, ਜਗ੍ਹਾ ਜਗ੍ਹਾ ਉਹਨਾਂ ਨੇ ਭਾਲਣ ਦੀ ਕੋਸ਼ਿਸ਼ ਕੀਤੀ, ਪੁਲਿਸ ਸਟੇਸ਼ਨ ਵੀ ਗਏ ਅਤੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਵੀ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਕਿ ਤੁਹਾਡੇ ਝੁੱਗੀ ਝੋਪੜੀਆਂ ਵਾਲਿਆਂ ਦੇ ਬੱਚੇ ਕਿੱਥੇ ਜਾ ਸਕਦੇ ਆ, ਇੱਥੇ ਕਿਤੇ ਨਸ਼ੇ ਕਰਕੇ ਡਿੱਗੇ ਪਏ ਹੋਣਗੇ, ਕਿਸੇ ਨਹਿਰ ਦੇ ਕੰਢੇ ਜਾ ਕੇ ਦੇਖੋ, ਕਿਸੇ ਦਰਿਆ ਦੇ ਕੰਢੇ ਜਾ ਕੇ ਦੇਖੋ, ਜਾਂ ਫਿਰ ਕਿਸੇ ਟਰੱਕ ਗੱਡੀ ਥੱਲੇ ਆ ਗਿਆ ਹੋਵੇਗਾ, ਹੋਰ ਉਸਨੇ ਕਿੱਥੇ ਜਾਣਾ ਹੈ। ਗਰੀਬ ਬੰਦਾ ਕਰ ਵੀ ਕੀ ਸਕਦਾ ਹੈ, ਰੋ ਸਕਦਾ ਹੈ, ਕੋਸ਼ਿਸ਼ ਕਰ ਸਕਦਾ, ਪਰ ਮਨ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਸੀ ਕਿ ਉਹਨਾਂ ਦਾ ਬੱਚਾ ਆਖਰਕਾਰ ਕਿੱਧਰ ਚਲਾ ਗਿਆ। ਪਰ ਜੇਕਰ ਆਪਾਂ ਗੱਲ ਕਰੀਏ ਰਾਜਵੀਰ ਦੀ, ਤੇ ਰਾਜਵੀਰ ਦੇ ਮਨ ਦੇ ਵਿੱਚ ਲਗਨ ਸੀ, ਰਾਜਵੀਰ ਦੇ ਮਨ ਦੇ ਵਿੱਚ ਇੱਕ ਤੜਫ ਸੀ ਕੁਝ ਕਰਨ ਦੀ। ਉਹ ਸੋਚਦਾ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕੁਝ ਕਰ ਸਕਦਾ ਹਾਂ। ਹੁਣ ਤੁਹਾਨੂੰ ਦੱਸੀਏ ਕਿ ਰਾਜਵੀਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਐਸਾ ਕੀ ਕੀਤਾ ਕਿ ਅੱਜ ਕਰੋੜਪਤੀ ਬਣ ਕੇ ਆਪਣੇ ਮਾਤਾ-ਪਿਤਾ ਦੇ ਸਾਹਮਣੇ ਖੜਾ ਹੋ ਗਿਆ। ਰਾਜਵੀਰ ਸਿੱਧਾ ਮੁੰਬਈ ਪਹੁੰਚ ਜਾਂਦਾ ਹੈ ਤੇ ਮੁੰਬਈ ਜਾ ਕੇ ਕੁਝ ਸਮਾਂ ਫੁੱਟਪਾਥ ਦੇ ਉੱਪਰ ਸੌਂਦਾ ਰਹਿੰਦਾ। ਫੁੱਟਪਾਥ ਦੇ ਉੱਪਰ ਸੌਂਦਾ ਤੇ ਉਸ ਤੋਂ ਬਾਅਦ ਉਸਨੇ ਸੋਚਿਆ ਕਿ ਐਦਾਂ ਕੰਮ ਨਹੀਂ ਬਣਨਾ, ਸਭ ਤੋਂ ਪਹਿਲਾਂ ਆਪਾਂ ਨੂੰ ਇੱਥੇ ਇੱਕ ਨੌਕਰੀ ਭਾਲਣੀ ਪਵੇਗੀ, ਕਿਉਂਕਿ ਜਿੰਨਾ ਚਿਰ ਆਪਾਂ ਨੂੰ ਨੌਕਰੀ ਨਹੀਂ ਮਿਲੇਗੀ ਓਨਾ ਚਿਰ ਆਪਣੇ ਕੋਲੇ ਪੈਸਾ ਨਹੀਂ ਆਵੇਗਾ। ਉਹ ਪੈਸਾ ਆਪਣੇ ਕੋਲੇ ਆਵੇਗਾ ਤੇ ਉਸ ਪੈਸੇ ਦੇ ਨਾਲ ਆਪਾਂ ਕੋਈ ਇਨਵੈਸਟਮੈਂਟ ਸ਼ੁਰੂ ਕਰ ਸਕਦੇ ਹਾਂ। ਉਸਨੇ ਪੈਟਰੋਲ ਪੰਪ ਦੇ ਉੱਪਰ ਇੱਕ ਨੌਕਰੀ ਸ਼ੁਰੂ ਕੀਤੀ। ਪੈਟਰੋਲ ਪੰਪ ਵਾਲੇ ਉਸ ਨੂੰ 8000 ਰੁਪਏ ਮਹੀਨੇ ਦਾ ਦਿੰਦੇ ਸੀ ਅਤੇ ਉਸ ਤੋਂ 8 ਘੰਟੇ ਡਿਊਟੀ ਲੈਂਦੇ ਸੀ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਉੱਥੇ ਡਿਊਟੀ ਕਰਿਆ ਕਰੇ ਤੇ ਉਸ ਨੂੰ 8000 ਰੁਪਏ ਮਿਲਿਆ ਕਰੇ। ਉਸ ਤੋਂ ਬਾਅਦ ਉਸ ਦਾ ਦਿਮਾਗ ਉੱਥੇ ਨਹੀਂ ਖੜਿਆ, ਕਿਉਂਕਿ ਬੰਦਾ ਪਤਾ ਕੀ ਕਰਦਾ ਹੈ, ਜਦੋਂ ਉਸ ਨੂੰ 8000 ਰੁਪਏ ਮਿਲਣ ਲੱਗ ਜਾਂਦਾ, ਉਹ 8000 ਦੇ ਵਿੱਚ ਹੀ ਆਪਣੇ ਦਿਮਾਗ ਨੂੰ ਸੀਮਿਤ ਰੱਖ ਲੈਂਦਾ ਹੈ। ਉਸਨੇ ਸੋਚਿਆ ਕਿ ਇਹ 8000 ਦੇ ਵਿੱਚੋਂ ਜੇਕਰ ਮੈਂ 4000 ਰੁਪਇਆ ਆਪਣੇ ਖਾਣ ਪੀਣ ਦੇ ਲਈ ਬਚਾ ਕੇ ਰੱਖ ਲਵਾਂ ਤੇ ਬਾਕੀ ਦੇ 4000 ਨੂੰ ਮੈਂ ਅੱਗੇ ਇਨਵੈਸਟ ਕਰਾਂ ਕੋਈ ਹੋਰ ਕੰਮ ਦੇ ਵਿੱਚ, ਤੇ ਮੈਂ ਹੋਰ ਜ਼ਿਆਦਾ ਪੈਸਾ ਕਮਾ ਸਕਦਾ। ਤਾਂ ਦੋਸਤੋ, ਉਸਨੇ ਕੀ ਕੀਤਾ, ਉਸਨੇ 4000 ਰੁਪਏ ਮਹੀਨੇ ਤੇ ਇੱਕ ਰੇਹੜੀ ਲਈ ਅਤੇ ਰੇਹੜੀ ਲੈ ਕੇ ਉਸਨੇ ਗੋਲ ਗੱਪਿਆਂ ਦੀ ਰੇਹੜੀ ਲਾ ਲਈ। ਗੋਲ ਗੱਪਿਆਂ ਦੀ ਰੇਹੜੀ ਲਾਈ ਤਾਂ ਸ਼ਾਮ ਨੂੰ 5 ਵਜੇ ਤੋਂ ਲੈ ਕੇ 10 ਵਜੇ ਤੱਕ ਉੱਥੇ ਉਹ ਗੋਲ ਗੱਪੇ ਵੇਚਿਆ ਕਰੇ ਤੇ ਰੋਜ਼ ਦਾ 2000 ਰੁਪਇਆ ਉਸ ਗੋਲ ਗੱਪਿਆਂ ਦੀ ਰੇਹੜੀ ਤੋਂ ਕਮਾਇਆ ਕਰੇ, ਯਾਨੀ ਕਿ ਮਹੀਨੇ ਦਾ 60,000 ਰੁਪਇਆ। ਮਹੀਨੇ ਦਾ 60,000 ਰੁਪਇਆ ਕਮਾਉਣ ਦੇ ਬਾਵਜੂਦ ਵੀ ਉਸਨੇ ਪੈਟਰੋਲ ਪੰਪ ਦੀ 8000 ਵਾਲੀ ਨੌਕਰੀ ਨਹੀਂ ਛੱਡੀ। ਇੱਥੇ ਪਤਾ ਕੀ ਹੈ ਕਿ ਕਈ ਲੋਕਾਂ ਦੇ ਮਨ ਦੇ ਵਿੱਚ ਆ ਜਾਂਦਾ ਹੈ ਕਿ ਹੁਣ ਇਹ ਜ਼ਿਆਦਾ ਪੈਸੇ ਕਮਾਉਣ ਲੱਗ ਗਿਆ ਤੇ ਹੁਣ ਆਪਾਂ ਛੋਟੀ ਨੌਕਰੀ ਛੱਡ ਦਈਏ। ਹੁਣ ਉਹ ਪੂਰਾ ਦਾ ਪੂਰਾ 8000 ਰੁਪਇਆ ਇਨਵੈਸਟ ਕਰਿਆ ਕਰੇ ਜੋ ਕਿ ਸ਼ੇਅਰ ਮਾਰਕੀਟ ਦੇ ਵਿੱਚ। ਤੇ ਸ਼ੇਅਰ ਮਾਰਕੀਟ ਦੇ ਵਿੱਚ ਹੌਲੀ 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 ਜੋ ਕਿ ਰੁਝਾਨ ਜੋ ਹੈ ਉਸ ਦਾ ਵੱਧ ਗਿਆ ਤੇ ਸ਼ੇਅਰ ਮਾਰਕੀਟ ਦੇ ਵਿੱਚ ਉਸਨੇ ਇੰਨੀ ਜ਼ਿਆਦਾ ਇਨਵੈਸਟਮੈਂਟ ਕਰ ਲਈ ਕਿ ਅੱਜ ਕਰੋੜਾਂ ਰੁਪਈਆ ਉਹ ਕਮਾ ਚੁੱਕਿਆ ਸੀ ਤੇ ਮਹਿੰਗੀਆਂ ਗੱਡੀਆਂ ਤੇ ਮਹਿੰਗਾ ਲਾਈਫ ਸਟਾਈਲ ਉਸਦੇ ਕੋਲ ਸੀ, ਤੇ ਪਰ ਉਹ ਸਕੂਨ ਲੱਭਣ ਦੇ ਲਈ ਉਸੇ ਹੀ ਝੁੱਗੀ ਝੋਪੜੀ ਦੇ ਵਿੱਚ ਆਇਆ ਸੀ। ਸੋ ਦੋਸਤੋ, ਇਹ ਹੈ ਰਾਜਵੀਰ ਦੇ ਸੰਘਰਸ਼ ਦੀ ਕਹਾਣੀ। ਸੋ ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।